ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੱਲ੍ਹ ਇੱਕ ਪਾਸੇ ਜਿੱਥੇ Navjot Singh Sidhu ਵੱਲੋਂ ਪੱਤਰਕਾਰ ਇਕੱਠੇ ਕਰਕੇ ਕਾਨਫਰੰਸ ਕੀਤੀ ਗਈ, ਲੇਕਿਨ ਇਹਨਾਂ ਦੇ ਵਿਚਾਲੇ ਇੱਕ ਨਵੀਂ ਖਬਰ ਆ ਰਹੀ ਹੈ Navjot Singh Sidhu ਨੂੰ ਲੈ ਕੇ। Navjot Singh Sidhu ਦਾ ਸੁਪਨਾ ਹੈ ਪੰਜਾਬ ਦਾ ਮੁੱਖ ਮੰਤਰੀ ਬਣਨਾ, ਪੰਜਾਬ ਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਬਣਾਉਣਾ, ਕਿਸਾਨਾਂ ਦੀ ਹੋ ਰਹੀ ਲੁੱਟ ਦੇ ਖਿਲਾਫ ਨੌਜਵਾਨਾਂ ਲਈ ਰੁਜ਼ਗਾਰ ਪੈਦਾ ਕਰਨਾ, ਪੰਜਾਬ ਦੇ ਪਾਣੀਆਂ, ਪੰਜਾਬ ਦੇ ਹੱਕਾਂ ਦੀ ਖਾਤਰ ਲੜਾਈ ਲੜਨੀ ਭਾਰਤੀ ਜਨਤਾ ਪਾਰਟੀ ਦੇ ਨਾਲ। Navjot Singh Sidhu ਨੇ ਵੈਸੇ ਤੇ ਕਹਿ ਦਿੱਤਾ ਹੈ ਕਿ ਉਹ Congress ਪਾਰਟੀ ਵੱਲ ਨਹੀਂ ਜਾਣਗੇ। ਉਹਨਾਂ ਕਿਹਾ ਲੋਕਾਂ ਦੀ ਆਵਾਜ਼ ਸੁਣੀ ਜਾਵੇਗੀ, ਪੰਜਾਬ ਦੇ ਲੋਕ ਕਿਸ ਤਰ੍ਹਾਂ ਦੀ ਡਿਊਟੀ ਲਗਾਉਂਦੇ ਨੇ Navjot Singh Sidhu ਦੀ। ਇੱਥੋਂ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ Navjot Singh Sidhu ਕੀ ਕਰਨਗੇ, ਕਿਉਂਕਿ ਸਿੱਧੂ ਬੇਦਾਗ ਨੇ, ਕਿਰਦਾਰ ਬਿਲਕੁਲ ਜਿਹੜਾ ਹੈ ਨੰਬਰ 1 ਹੈ, ਇਮਾਨਦਾਰ ਨੇ। ਹਾਲਾਂਕਿ ਜਿੰਨੀ ਵਾਰ ਇਹ ਮੰਤਰੀ ਰਹੇ, ਪ੍ਰਧਾਨ ਰਹੇ, ਇਹ ਕਿੰਨਾ ਮਰਜ਼ੀ ਪੈਸਾ ਇਕੱਠਾ ਕਰ ਸਕਦੇ ਸੀ, ਲੇਕਿਨ ਇਹਨਾਂ ਨੇ ਪੈਸਾ ਨਹੀਂ ਇਕੱਠਾ ਕੀਤਾ। ਆਪਣੇ ਪੈਸਿਆਂ ਦੇ ਵਿੱਚੋਂ, ਆਪਣੇ ਰੁਜ਼ਗਾਰ ਦੇ ਵਿੱਚੋਂ ਕਰੋੜਾਂ ਰੁਪਏ ਦੇ ਚੈੱਕ ਵੰਡੇ, ਲੇਕਿਨ ਉਹਨਾਂ ਨੇ ਕਿਹਾ ਕਿ ਨਾ ਤਾਂ ਮੈਨੂੰ ਵਿਧਾਇਕਾਂ ਅਤੇ ਮੰਤਰੀਆਂ ਨੇ ਸਾਥ ਦਿੱਤਾ ਅਤੇ ਨਾ ਹੀ ਮੈਨੂੰ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਤੈਨੂੰ ਇਸ ਪਾਰਟੀ ਵਿੱਚ ਜਾਣਾ ਚਾਹੀਦਾ ਹੈ। Navjot Singh Sidhu ਦੀ ਨਬਜ਼ ਪੱਤਰਕਾਰਾਂ ਨੇ ਜਿਹੜੀ ਹੈ ਜਾਂਚ ਕਰ ਲਈ ਹੈ ਕਿ Navjot Singh Sidhu as a ਮੁੱਖ ਮੰਤਰੀ ਬਣਨਗੇ, ਲੇਕਿਨ ਉਹਦੇ ਵਿੱਚ ਦੂਜੀ ਪਾਰਟੀ ਦੇ ਆਗੂ ਤੂੰ ਤੜਿੱਕ ਨਹੀਂ ਕਰਨਗੇ, ਕਿਉਂਕਿ ਨੌਜਵਾਨਾਂ ਨੂੰ ਮੌਕੇ ਦਿੱਤੇ ਜਾਣਗੇ। ਸੂਤਰ ਦੱਸਦੇ ਨੇ ਕਿ Navjot Singh Sidhu ਨਵੀਂ ਪਾਰਟੀ ਬਣਾਉਣ ਜਾ ਰਹੇ ਨੇ, ਨਵੀਂ ਪਾਰਟੀ ਦਾ ਆਗਾਜ਼ ਕਰਨਗੇ। ਨਵਜੋਤ ਸਿੰਘ ਨਵੀਂ ਪਾਰਟੀ ਦੇ ਆਗੂ, ਪ੍ਰਧਾਨ ਅਤੇ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਬਣ ਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ। ਇਹ ਆਵਾਜ਼ ਹੈ Navjot Singh Sidhu ਦੇ ਸਮਰਥਕਾਂ ਦੀ, ਜਿਹੜੇ Navjot Singh Sidhu ਨੂੰ ਆਪਣਾ ਆਈਕਨ, ਮਾਡਲ, ਰੋਲ ਮੰਨਦੇ ਨੇ। ਜੇਕਰ ਗੱਲ ਕਰੀਏ, Navjot Singh Sidhu ਨੇ ਸਿਆਸਤ ਵਿੱਚ ਆ ਕੇ, ਸਿਆਸਤ ਵਿੱਚ ਜਾ ਕੇ ਖੱਟਿਆ ਨੁਕਸਾਨ ਹੀ ਹੈ, ਯਾਨੀ ਕਿ ਨਫੇ ਨੁਕਸਾਨ ਨੂੰ ਪਿੱਛੇ ਛੱਡਦੇ ਹੋਏ ਕਰੋੜਾਂ ਰੁਪਏ ਪੈਸੇ ਬਰਬਾਦ ਕੀਤੇ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਦੇ ਅਕਾਊਂਟ ਬੰਦ ਕੀਤੇ ਗਏ, ਇਹਨਾਂ ਨੂੰ ਪ੍ਰੋਗਰਾਮਾਂ ਦੇ ਵਿੱਚੋਂ ਬਾਹਰ ਕੱਢਿਆ ਗਿਆ, ਹੋਰ ਵੱਡੇ ਫੈਸਲੇ ਲਏ ਗਏ Navjot Singh Sidhu ਦੇ ਖਿਲਾਫ। ਲੇਕਿਨ Navjot Singh Sidhu stable ਨੇ, Congress ਪਾਰਟੀ ਦੇ ਵਿੱਚ ਹੁਣ ਨਹੀਂ ਰਹਿਣਗੇ, ਕਿਉਂਕਿ Congress ਪਾਰਟੀ ਨਾ ਤੇ ਉਹਨਾਂ ਨੂੰ ਪ੍ਰਧਾਨ ਬਣਾਉਂਦੀ ਹੈ, ਨਾ ਹੁਣ ਤੋਂ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਘੋਸ਼ਿਤ ਕਰਦੀ ਹੈ। ਇਸ ਲਈ Navjot Singh Sidhu ਬੜੀ ਜਲਦੀ ਨਵੀਂ ਸਿਆਸੀ ਪਾਰੀ, ਯਾਨੀ ਕਿ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ। ਧੰਨਵਾਦ।